ਅੱਜ ਆਪਾਂ ਜੈਂਡਸ ਬੈਂਬੂ ਦੀ ਕਟਾਈ ਸ਼ੁਰੂ ਕਰ ਚੁੱਕੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਜਿਹੜਾ ਜੈਂਡਸ ਬੈਂਬੂ ਆ ਜੀ ਮੇਰੇ ਖੇਤ 'ਚ ਖੜਾ, ਉਹਦੀ ਕਟਾਈ ਸ਼ੁਰੂ ਕਰ ਚੁੱਕੇ ਹਾਂ ਜੀ। ਇਹ ਦੋਸਤੋ ਤਕਰੀਬਨ ਪੰਜ ਸਾਲ ਦਾ ਹੋ ਚੁੱਕਿਆ ਜੀ। ਇਹਦੇ ਅੱਜ ਪਹਿਲੀ ਹਾਰਵੈਸਟਿੰਗ ਆ। ਜਿਹੜੇ ਪਹਿਲੇ ਸਾਲ ਦੇ ਵਿੱਚ ਬੱਚੇ ਹੋਏ ਸੀ, ਇੱਕ ਸਾਲ ਤੋਂ ਬਾਅਦ ਪੂਰਾ ਜਦੋਂ ਸਾਲ ਦਾ ਹੋ ਗਿਆ ਸੀ, ਜਿਹੜੇ ਉਦੋਂ ਬੱਚੇ ਪੈਦਾ ਹੋਏ ਨੇ ਜੀ ਇਹਦੇ, ਉਹ ਅੱਜ ਆਪਾਂ ਬੈਂਬੂ ਕੱਟ ਰਹੇ ਹਾਂ ਜੀ। ਉਹਦੀਆਂ ਸਟਿਕਸ ਜਿਹੜੀਆਂ ਅੱਜ ਤੋਂ ਜਾਣੀ ਤਕਰੀਬਨ ਚਾਰ ਸਾਲ ਪੁਰਾਣੀਆਂ ਹੋ ਚੁੱਕੀਆਂ ਨੇ ਜਾਂ ਤਿੰਨ ਸਾਲ ਪੁਰਾਣੀਆਂ ਹੋ ਚੁੱਕੀਆਂ ਨੇ, ਉਹ ਕੱਟ ਕੱਟ ਰਹੇ ਹਾਂ। ਇਹ ਜਦੋਂ ਜਦੋਂ ਬੈਂਬੂ ਹੁੰਦਾ ਜੀ, ਜਿਵੇਂ ਆਹ ਸਾਲ ਦਾ ਨਵਾਂ ਬੈਂਬੂ ਆ ਜੀ, ਇਹ ਇਸ ਸਾਲ ਇਹ ਪੈਦਾ ਹੋਇਆ ਜੀ, ਅਗਲੇ ਸਾਲ ਤੱਕ ਇਹ ਮੈਚੁਰ ਹੋਊਗਾ ਤੇ ਤੀਜੇ ਸਾਲ ਜਾ ਕੇ ਪ੍ਰੋਪਰ ਮੈਚੁਰਿਟੀ ਆਊਗੀ। ਇਹਦਾ ਰੰਗ ਵੀ ਬਦਲ ਜਾਂਦਾ ਜੀ, ਇਹਦਾ ਟੈਕਸਚਰ ਵੀ ਚੇਂਜ ਹੋ ਜਾਂਦਾ। ਹੁਣ ਤੁਸੀਂ ਦੇਖ ਸਕਦੇ ਹੋ ਜਿੰਨੇ ਆ ਚਿੱਟਾ ਚਿੱਟਾ ਜਿਨ੍ਹਾਂ ਤੇ ਲੱਗਿਆ ਹੋਇਆ, ਉਹ ਇਸ ਸਾਲ ਦੇ ਜਿਹੜੇ ਜੂਨ ਜੁਲਾਈ ਦੇ ਵਿੱਚ ਪੈਦਾ ਹੋਏ ਨੇ ਜੀ ਉਹ ਨੇ। ਜਿਹੜੇ ਆ ਪੂਰੇ ਹਰੇ ਨੇ, ਇਹ ਪੂਰੇ ਇੱਕ ਸਾਲ ਜਾਂ ਦੋ ਸਾਲ ਜਾਂ ਤਿੰਨ ਸਾਲ ਦੇ ਨੇ ਜੀ। ਜਿਹੜੇ ਪਲੱਤਣ ਤੇ ਆ ਗਿਆ ਜੀ, ਉਹ ਚੌਥੇ ਸਾਲ ਦਾ ਬੈਂਬੂ ਹੁੰਦਾ ਜੀ, ਪੀਲੇ ਰੰਗ ਦਾ ਹੋਣ ਲੱਗ ਜਾਂਦਾ ਜੀ ਚੌਥੇ ਸਾਲ ਆ ਕੇ। ਹੁਣ ਇਹ ਜਿਹੜੇ ਚੌਥੇ ਸਾਲ ਦੇ ਆਪਾਂ ਜਿਹੜੇ ਬੱਚੇ ਸੀ, ਜਿਹੜੇ ਜਾਣੀ ਚਾਰ ਸਾਲ ਪੂਰੇ ਕਰ ਚੁੱਕੇ ਆ ਜੀ, ਉਹ ਅੱਜ ਆਪਾਂ ਇੱਥੋਂ ਹਾਰਵੈਸਟ ਕਰ ਰਹੇ ਹਾਂ ਜੀ। ਇਹ ਜੈਂਡਸ ਬੈਂਬੂ ਦੀ ਚੌੜਾਈ ਇੰਨੀ ਜ਼ਿਆਦਾ ਹੁੰਦੀ ਆ ਵੀ ਆਪਾਂ ਇਹਦੇ 'ਚ ਇਹਨੂੰ ਇੱਕ ਕੱਪ ਦੇ ਤੌਰ ਤੇ, ਇਹਨੂੰ ਇੱਕ ਗਲਾਸ ਦੇ ਤੌਰ ਤੇ, ਜਾਂ ਇਹਨੂੰ ਇੱਕ ਆਪਾਂ ਗਮਲੇ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਐਂਟੀਕ ਪੀਸ ਜਿਹੜੇ ਬਣਦੇ ਆ ਬੈਂਬੂ ਦੇ, ਉਹ ਇਹ ਤੋਂ ਬਣਦੇ ਆ। ਕੋਈ ਮਜ਼ਬੂਤ ਮੰਜਾ ਜਿਹਨੂੰ ਨਾ ਹਿਲਾਉਣਾ ਹੋਵੇ, ਉਹ ਇਹ ਤੋਂ ਬਣਾ ਸਕਦੇ ਆ। ਕੋਈ ਝੌਂਪੜੀ ਬਣਾਉਣੀ ਹੋਵੇ, ਉਹ ਇਹ ਤੋਂ ਬਣਾ ਸਕਦੇ ਆ। ਹੁਣ ਹਾਰਵੈਸਟਿੰਗ ਇਹਦੀ ਆਪਾਂ ਦਿਖਾਉਂਦੇ ਆ ਜੀ ਤੁਹਾਨੂੰ। ਬੈਂਬੂ ਦੀ ਹਾਰਵੈਸਟਿੰਗ ਆਪਾਂ ਆਰੀ ਨਾਲ ਨਹੀਂ ਕਰ ਸਕਦੇ। ਇੱਕ ਹਥਿਆਰ ਸਪੈਸ਼ਲ ਇਹਨਾਂ ਨੇ ਸੱਬਲ ਵਰਗਾ ਬਣਾਇਆ ਹੋਇਆ ਜੀ ਤੇ ਆਪਣੇ ਮਾਲੀਆਂ ਨੇ, ਉਹ ਖੈਰੁਲ ਨੇ, ਉਹ ਉਹਦੇ ਨਾਲ ਇਹ ਕਟਾਈ ਹੋ ਰਹੀ ਆ ਜੀ। ਇਹਦੀ ਕਟਾਈ ਕਰਕੇ ਜੀ ਹੁਣ ਆਪਾਂ ਇਹਨੂੰ ਸਾਫ਼ ਕਰਕੇ ਜਿਹੜੀ ਇਹਦਾ ਵਿੰਗ ਆ, ਜੇ ਕੋਈ ਬਾਂਸ ਬਕਾਇਦਾ ਇਹ ਸਿੱਧੇ ਹੁੰਦੇ ਆ, ਪਰ ਜੇ ਮਾੜੀ ਮੋਟੀ ਵਿੰਗ ਹੁੰਦੀ ਆ ਜੀ, ਉਹਦੀ ਵਿੰਗ ਕੱਢ ਕੇ ਇਹਨੂੰ ਇੱਕ ਝੌਂਪੜੀ ਜਾਂ ਹੱਟ ਦੇ ਰੂਪ ਦੇ ਵਿੱਚ ਆਪਾਂ ਵਰਤਾਂਗੇ। ਇੱਕ ਹੱਟ ਤਿਆਰ ਕਰਵਾਉਣੀ ਆ ਜੀ, ਉਹ ਆਪਾਂ ਕਰਵਾਵਾਂਗੇ ਇਹਨਾਂ ਬੈਂਬੂਆਂ ਤੋਂ ਆਪਣੇ ਫਾਰਮ ਦੇ ਉੱਤੇ। ਤੇ ਇਹ ਬੈਂਬੂ ਦੇ ਜਿਹੜਾ ਵਜ਼ਨ ਆ ਬਹੁਤ ਜ਼ਿਆਦਾ ਹੁੰਦਾ ਜੀ। ਇਹਦੇ ਜਿਹੜੇ ਬੇਸ ਜਿੰਨਾ ਚੌੜਾ ਹੋਈ ਜਾਊਗਾ, ਉਨਾ ਹੀ ਇਹਦੀ ਕੀਮਤ ਵਧੀ ਜਾਂਦੀ ਹੈ ਜੀ, ਜਦੋਂ ਆਪਾਂ ਹਾਰਵੈਸਟ ਕਰਕੇ ਇਹਨੂੰ ਵੇਚਦੇ ਹਾਂ। ਤੁਸੀਂ ਦੋਸਤੋ ਆਹ ਦੇਖ ਸਕਦੇ ਹੋ ਜੀ, ਇਹਦੇ ਅਸੀਂ ਮੱਗ ਬਣਾ ਚੁੱਕੇ ਹਾਂ ਜੀ। ਦੋ ਤਾਂ ਹੁਣ ਬਣ ਗਏ ਆ ਜਿਹੜਾ ਪਹਿਲਾਂ ਹਾਰਵੈਸਟ ਕੀਤਾ ਜੀ ਬੈਂਬੂ। ਇੱਕ ਬੈਂਬੂ ਹੁਣ ਅਸੀਂ ਤਕਰੀਬਨ ਹਾਰਵੈਸਟ ਕਰ ਚੁੱਕੇ ਹਾਂ। ਉਹ ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਅਸੀਂ ਉਹਨੂੰ ਸਿੱਟ ਲਾਂਗੇ ਜੀ ਥੱਲੇ। ਤੇ ਆਹ ਦੇਖੋ ਦੋਸਤੋ, ਕਿੰਨੇ ਵਧੀਆ ਕੱਪ ਤਿਆਰ ਹੋਏ ਆ ਜੀ। ਇਹਨਾਂ ਨੂੰ ਕੱਪ ਕਹਿ ਲਓ ਜਾਂ ਮੱਗ ਕਹਿ ਲਓ। ਆਪਾਂ ਇਹਦੇ ਤੇ ਡੰਡੀ ਵੀ ਲਾ ਸਕਦੇ ਹਾਂ ਜੀ ਬੈਂਬੂ ਦੀ ਇਹ, ਪਰ ਉਹ ਕੰਮ ਕਿਸੇ ਸਪੈਸ਼ਲ ਬੰਦੇ ਦਾ ਜੋ ਇਹ ਕਰਦਾ ਹੋਵੇ, ਪਰ ਆਪਾਂ ਇਹਦੇ ਕਿਨਾਰੇ ਸੈੱਟ ਕਰਾ ਕੇ, ਇਹਨਾਂ ਨੂੰ ਪਾਲਿਸ਼ ਕਰਵਾ ਕੇ ਬਾਹਰੋਂ ਅੰਦਰੋਂ ਇਹਨਾਂ ਨੂੰ ਪਾਣੀ ਜਾਂ ਹੋਰ ਚੀਜ਼ ਵਰਤਣ ਲਈ ਆਪਾਂ ਯੂਜ਼ ਕਰਾਂਗੇ ਜੀ। ਤੇ ਘਰੇ ਸਜਾਵਟ ਲਈ ਵੀ ਯੂਜ਼ ਕਰ ਸਕਦੇ ਹਾਂ ਜੀ। ਇਹ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਆਪਾਂ ਫੁੱਲ ਬੂਟੇ ਵੀ ਲਾ ਸਕਦੇ ਹਾਂ ਜਿਹੜੇ ਇੱਕ ਦੋ ਸਾਲ ਆਪਾਂ ਯੂਜ਼ ਕਰੀਏ। ਇਹ ਬੈਂਬੂ ਦੀ ਜਿਹੜੀ ਲਾਈਫ ਆ ਜੀ, ਇਹ ਕਮ ਸੇ ਕਮ ਪੰਦਰਾਂ ਤੋਂ ਵੀਹ ਸਾਲ ਆ ਜੀ, ਜੇ ਆਪਾਂ ਇਹਨੂੰ ਜ਼ਮੀਨ 'ਚ ਵੀ ਗੱਡਦੇ ਹਾਂ ਜੀ, ਕਿਉਂਕਿ ਜਿਹੜਾ ਜਜੈਂਡਸ ਦਾ ਆਕਾਰ ਆ ਤੇ ਜਜੈਂਡਸ ਦੀ ਜਿਹੜੀ ਬਣਤਰ ਆ, ਉਹ ਬਹੁਤ ਠੋਸ ਹੁੰਦੀ ਆ। ਹੈਵੀ ਬਾਂਸ ਆ ਜੀ ਇਹ ਪੂਰਾ। ਵਿੱਚੋਂ ਪੋਲ ਹੋਣ ਦੇ ਨ- ਕਾਰਨ ਥੋੜਾ ਜਿਹਾ ਵਜ਼ਨ ਇਹਦਾ ਘਟ ਜਾਂਦਾ, ਪਰ ਜੇ ਅਮ, ਦੇਖੀਏ ਜੀ ਇਹਦੀ ਸਟਰੈਂਥ ਸਟਰੈਂਥ ਬਹੁਤ ਜ਼ਿਆਦਾ ਹੈ। ਜਿੰਨਾ ਮਰਜ਼ੀ ਵਜ਼ਨ ਪਾ ਲਓ ਇਹਦੇ ਤੇ, ਜਿਵੇਂ ਮਰਜ਼ੀ ਇਹਨੂੰ ਵਰਤ ਲਓ। ਘਰ ਬਣਾਉਣ ਦੇ ਵਿੱਚ, ਬੋਰਵੈਲ ਦੇ ਵਿੱਚ ਇਹ ਯੂਜ਼ ਹੁੰਦੇ ਨੇ। ਅ, ਜੇ ਆਪਾਂ ਅਸਾਮ ਸਾਈਡ ਗੱਲ ਕਰੀਏ ਤਾਂ ਉੱਥੇ ਜਿਹੜਾ ਬੋਰ ਵੀ ਕਰਦੇ ਨੇ ਜੀ ਧਰਤੀ ਦੇ ਵਿੱਚ, ਬੋਰ ਦੇ ਥਾਂ ਜਿੱਥੇ ਆਪਾਂ ਪਲਾਸਟਿਕ ਪਾਉਂਦੇ ਆ, ਉੱਥੋਂ ਇਹਨੂੰ ਅੰਦਰੋਂ ਇਹਦੇ ਆ ਜਿਹੜੇ ਆਹ ਪੋਰਸ਼ਨ ਆ, ਇਹਨੂੰ ਸਾਫ਼ ਕਰਕੇ ਤੇ ਧਰਤੀ ਦੇ ਵਿੱਚ ਬੋਰ ਦੀ ਤੋਂ ਵਰਤ ਲੈਂਦੇ ਆ ਜੀ। ਹੁਣ ਆਪਾਂ ਇਹਨੂੰ ਜਿਹੜਾ ਵਰਤਾਂਗੇ ਝੌਂਪੜੀ ਦੇ ਲਈ। ਤੁਸੀਂ ਇਹਦੀ ਹੁਣ ਕਟਾਈ, ਸਿਰਫ ਆਪਾਂ ਇਸ ਵਾਰ ਦਸ ਕੁ ਬਾਂਸ ਇਹਦੇ ਤੋਂ ਹਾਰਵੈਸਟ ਕੀਤੇ ਨੇ, ਉਹ ਆਪਾਂ ਝੌਂਪੜੀ ਦੇ ਵਿੱਚ ਵਰਤਾਂਗੇ ਜੀ। ਅਗਲੇ ਸਾਲ ਨੂੰ ਦਸ ਕੁ ਬਾਂਸ ਹੋਰ ਨੇ ਤੇ ਹਰੇਕ ਸਾਲ ਇਹਦੇ ਬੱਚੇ ਅੱਗੇ ਅੱਗੇ ਵਧੀ ਜਾਂਦੇ ਆ। ਤੁਸੀਂ ਆਹ ਦੇਖ ਸਕਦੇ ਹੋ, ਇਹ ਇਸ ਸਾਲ ਦੇ ਬੱਚੇ ਨੇ ਜੀ, ਜਿਹੜੇ ਹੁਣ ਆਉਣਗੇ ਐਦਾਂ ਹੀ ਇੱਥੋਂ ਅੱਗੇ ਵਧਣਗੇ ਜੀ ਇਹ। ਅਮ ਤੇ ਹੁਣ ਇਹਦੇ ਤੇ ਇਹਦੇ ਬਰਾਬਰ ਮਿੱਟੀ ਪਾ ਦੇਣੀ ਹੈ ਜੀ। ਮਿੱਟੀ ਪਾ ਕੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਇਹਨੂੰ ਬੇਸ ਦਵਾਂਗੇ, ਇਹਨੂੰ ਸਹਾਰਾ ਦਵਾਂਗੇ, ਜਿਹਦੇ ਨਾਲ ਇਧਰੋਂ ਨਵੇਂ ਬੱਚੇ ਹੋਰ ਪੈਦਾ ਹੋਣ ਤੇ ਜਿਹੜਾ ਬਾਂਸ ਆ ਉਹ ਜ਼ਿਆਦਾ ਤੋਂ ਜ਼ਿਆਦਾ ਫੈਲ ਜਾਵੇ ਤੇ ਇਹ ਬਹੁਤ ਵੱਡਾ ਬੈਂਬੂ ਬਣ ਜਾਂਦਾ ਜੀ ਤੇ ਬਹੁਤ ਵਧੀਆ ਤਰੀਕੇ।